ਫਗਵਾੜਾ ਹੁਸ਼ਿਆਰਪੁਰ ਰੋਡ ਵਿਖੇ ਸਥਿਤ ਸਬਜ਼ੀ ਮੰਡੀ 'ਚ ਦੁਕਾਨਦਾਰਾਂ ਵੱਲੋਂ ਨਾਜਾਇਜ਼ ਤੌਰ ਤੇ ਲਗਾਈਆਂ ਗਈਆਂ ਰੇਹੜੀਆਂ ਅਤੇ ਫੜੀ ਵਾਲਿਆਂ ਖਿਲਾਫ ਕਾਰਵਾਈ ਕਰਦਿਆਂ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਵੱਲੋਂ ਦੌਰਾ ਕੀਤਾ ਗਿਆ। ਇਸ ਦੌਰਾਨ ਜਿੱਥੇ ਨਾਜਾਇਜ਼ ਲੱਗੀਆਂ ਰੇਹੜੀਆਂ ਤੇ ਫੜੀ ਵਾਲਿਆਂ ਤੋਂ ਜੁਰਮਾਨਾ ਵਸੂਲਿਆ ਗਿਆ, ਉੱਥੇ ਹੀ ਮਾਰਕੀਟ ਕਮੇਟੀ ਦੇ ਸੁਪਰਡੈਂਟ ਨਿਖਿਲ ਗੁਪਤਾ ਨੇ ਦੱਸਿਆ ਕਿ ਉਹਨਾਂ ਦੀ ਟੀਮ ਵੱਲੋਂ ਰੇਹੜੀਆਂ ਅਤੇ ਫੜੀ ਵਾਲਿਆਂ ਲਈ ਸਥਾਨ ਨਿਰਧਾਰਿਤ ਕੀਤਾ ਗਿਆ ਹੈ, ਪਰ ਇਸ ਸਭ ਦੇ ਬਾਵਜੂਦ ਜੋ ਨਾਜਾਇਜ਼ ਤੌਰ ਤੇ ਰੇਹੜੀਆਂ ਤੇ ਫੜੀਆਂ ਲਗਾਈਆਂ ਗਈਆਂ ਹਨ, ਉਹਨਾਂ ਦੇ ਚਲਾਨ ਕਰਦਿਆਂ ਜੁਰਮਾਨਾ ਵਸੂਲਿਆ ਗਿਆ ਹੈ। ਉਧਰ ਇਸ ਦੌਰਾਨ ਜਦੋਂ Navrang TV ਦੀ ਟੀਮ ਨੇ ਸਵੇਰੇ 6 ਵਜੇ ਦੌਰਾ ਕੀਤਾ ਤਾਂ ਦੇਖਿਆ ਕਿ ਰੇਹੜੀ ਅਤੇ ਫੜੀ ਵਾਲਿਆਂ ਵੱਲੋਂ ਨਿਰਧਾਰਿਤ ਕੀਤੀ ਰੇਟ ਲਿਸਟ ਤੋਂ ਉੱਪਰ ਮਹਿੰਗੇ ਭਾਅ ਤੇ ਸਬਜ਼ੀ ਵੇਚੀ ਜਾ ਰਹੀ ਸੀ, ਜਿਸ ਦੇ ਚੱਲਦਿਆਂ ਟੀਮ ਵੱਲੋਂ ਇਹਨਾਂ ਦੁਕਾਨਦਾਰਾਂ ਦੇ ਚਲਾਨ ਕੱਟੇ ਗਏ। ਇਸ ਮੌਕੇ ਸੁਪਰਡੈਂਟ ਨਿਖਿਲ ਗੁਪਤਾ ਨੇ ਦੱਸਿਆ ਕਿ ਉਹਨਾਂ ਵੱਲੋਂ ਜੋ ਸਬਜ਼ੀ ਵਿਕਰੇਤਾ ਮਹਿੰਗੇ ਭਾਅ ਤੇ ਸਬਜ਼ੀ ਵੇਚ ਰਿਹਾ ਹੈ ਤਾਂ ਉਸ ਕੋਲੋਂ ਜੁਰਮਾਨਾ ਵਸੂਲਿਆ ਜਾਂਦਾ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਜੋ ਰੇਟ ਨਿਰਧਾਰਿਤ ਕੀਤੇ ਜਾਂਦੇ ਹਨ, ਉਹਨਾਂ ਨੂੰ ਡਿਸਪਲੇ ਵੀ ਕੀਤਾ ਜਾਂਦਾ ਹੈ। ਅਗਰ ਫਿਰ ਵੀ ਕੋਈ ਦੁਕਾਨਦਾਰ ਮਹਿੰਗੇ ਭਾਅ ਤੇ ਸਬਜ਼ੀ ਵੇਚਦਾ ਹੈ ਤਾਂ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸਾਡੇ ਵੱਲੋਂ ਮੌਕੇ ਮੌਕੇ ਤੇ ਜਿੱਦਾਂ ਕਹਿੰਦੇ ਅਸੀਂ ਰੇਟ ਲਿਸਟ ਲਗਾਈ ਦੀ ਹੈ, ਹੋਲਸੇਲ ਰੇਟ ਕੀ ਹੈ ਇਸ ਟਾਈਮ ਮੰਡੀ 'ਚ ਚੱਲ ਰਿਹਾ, ਉਹ ਅਸੀਂ ਡਿਸਪਲੇ ਕਰੀਦੇ ਤਾਂ ਕਿ ਸਾਨੂੰ ਪਤਾ ਲੱਗ ਸਕੇ ਹਰ ਇੱਕ ਨੂੰ ਕਿ ਕੀ ਰੇਟ ਇਸ ਟਾਈਮ ਮੰਡੀ 'ਚ ਚੱਲ ਰਿਹਾ। ਤਾਂ ਉਹਨਾਂ ਨਾਲ ਕਹਿੰਦੇ ਕੋਈ ਵੀ ਚੈੱਕ ਕਰ ਸਕਦਾ ਹੈ ਕਿ ਕੋਈ ਵੇਰੀਏਸ਼ਨ ਆਏ ਰੇਟਸ ਦੇ ਵਿੱਚ।
ਜਿਹੜਾ ਦੁਕਾਨਦਾਰ ਰੇਟ ਲਿਸਟ ਤੋਂ ਵੱਧ ਵੇਚਦਾ, ਉਹਦੇ ਲਈ ਤਾਂ ਕੀ ਤੁਸੀਂ ਕਾਰਵਾਈ ਕਰਦੇ ਹੋ?
ਦੁਕਾਨਦਾਰ ਰਿਟੇਲ ਦੀ ਗੱਲ ਕਰ ਰਹੇ ਹੋ?
ਹੋਲਸੇਲ ਦੀ, ਮੰਡੀ ਆੜ੍ਹਤੀ ਦੀ।
ਆੜ੍ਹਤੀ ਹੈ ਜੀ, ਹੋਲਸੇਲ ਦਾ ਕਹਿੰਦੇ ਜਿਹੜਾ ਉਸ ਤੋਂ ਵੱਧ ਵੇਚਦਾ ਹੈ। ਵੱਧ ਵੈਸੇ ਉਸ ਤੋਂ ਵੱਧ ਕੋਈ ਵੇਚਦਾ ਨਹੀਂ ਹੈ। ਜੋ ਅਸੀਂ ਅਗਰ ਲਾਵਾਂਗੇ, ਉਹ ਮਿਨੀਮਮ ਤੋਂ ਮੈਕਸਿਮਮ ਰੇਟ ਹੀ ਲਿਖਿਆ ਹੁੰਦਾ ਉਸ 'ਤੇ।
ਜਿਹੜਾ ਇੱਕ ਕੋਈ ਫੜੀ ਹੋਲਸੇਲਰ ਸੀ, ਉਹਨੂੰ ਤੁਹਾਡੇ ਵੱਲੋਂ ਜੁਰਮਾਨਾ ਵੀ ਕੀਤਾ ਗਿਆ ਸੀ, ਵੱਧ ਰੇਟ ਤੇ ਵੇਚਦੇ, ਉਹ ਕੌਣ ਆ?
ਉਹ ਗੁਰੂ ਨਾਨਕ ਟ੍ਰੇਡਿੰਗ ਕੰਪਨੀ ਹੈਗੀ ਹੈ, ਉਹ ਕਹਿੰਦੇ ਵੱਧ ਵੇਚ ਰਿਹਾ ਸੀ, ਉਸ ਨੂੰ ਕਹਿੰਦੇ ਜੁਰਮਾਨਾ ਲਾਇਆ ਸੀ ਅਸੀਂ।
ਕਿੰਨੇ ਲੋਕਾਂ ਨੂੰ ਤੁਸੀਂ ਹੁਣ ਤੱਕ ਜੁਰਮਾਨਾ ਕੀਤਾ ਤੇ ਨੋਟਿਸ?
ਅਸੀਂ ਕਹਿੰਦੇ ਚਾਰ ਫੜੀ ਵਾਲੇ ਆ, ਉਹਨਾਂ ਨੂੰ ਆਪਾਂ ਉਹਨਾਂ ਨੇ ਐਕਸਟੈਂਡ ਕੀਤੀ ਸੀ ਫੜੀ, ਉਹਨਾਂ ਨੂੰ ਮੌਕੇ 'ਤੇ ਚੈੱਕ ਕੀਤਾ ਗਿਆ, ਬਾਹਰ ਵਾਰਨਿੰਗ ਵੀ ਦਿੱਤੀ ਗਈ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਹਿੰਦੇ ਜੁਰਮਾਨਾ ਲਾਇਆ। ਇੱਕ ਉਹਨਾਂ ਦਾ ਨਾਂ ਹੈ ਪੱਪੀ ਪਰਮਾਰ, ਸੰਨੀ ਤੇ ਕਹਿੰਦੇ ਆਪਣਾ ਮਨਜੀਤ।
ਜਿਨ੍ਹਾਂ ਨੇ ਗਾਂਹ ਇੱਕ ਕਾਫੀ ਫੜ ਵੀ ਵਧਾਏ ਹੋਏ ਆ, ਉਹਨਾਂ ਨੂੰ ਕੀ ਤੁਸੀਂ ਨੋਟਿਸ?
ਅਸੀਂ ਇਹਨਾਂ ਨੂੰ ਬਾਰ-ਬਾਰ ਵਾਰਨਿੰਗ ਦਿੱਤੀ ਹੈ ਤੇ ਜੇ ਮੌਕੇ ਤੇ ਅੱਜ ਜੁਰਮਾਨੇ ਵੀ ਕੱਟੇ ਹੈ ਤੇ ਹੁਣ ਉਹਨਾਂ ਨੂੰ ਲਾਸਟ ਵਾਰਨਿੰਗ ਦਿੱਤੀ, ਜੇ ਕਿ ਨਹੀਂ ਕੱਟਣਗੇ ਕਰਨਗੇ ਤਾਂ ਉਹਨਾਂ ਨੂੰ ਆਪਾਂ ਅੱਗੇ ਜੁਰਮਾਨੇ ਕਰਾਂਗੇ।
ਜਿਹੜੀ ਤੁਸੀਂ ਵਾਰਨਿੰਗ ਉਹ ਲਿਖਤੀ ਕੱਢ ਦਿੰਦੇ ਆ ਕੋਈ ਵੀ?
ਅਸੀਂ ਕਹਿੰਦੇ ਕੋਈ ਮੰਡੀ ਦੀ ਸਫਾਈ ਹੋ ਗਈ, ਕੁਝ ਵੀ ਹੈ, ਇਹਨਾਂ ਨੂੰ ਕਹਿੰਦੇ ਲਿਖਤੀ ਵਾਰਨਿੰਗ ਦੇਈਦੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਊਣਤਾਈ ਪਾਈ ਜਾਂਦੀ ਹੈ ਕਿ ਫੜੀ ਵਾਲੇ ਵੀ ਪਾਈ ਜਾਂਦੀ ਹੈ, ਫੜੀ ਉਹਦੀ ਕੈਂਸਲ ਕੀਤੀ ਜਾ ਸਕਦੀ ਹੈ। ਜੇਕਰ ਕਹਿੰਦੇ ਕੋਈ ਅਗਰ ਨਹੀਂ ਕਹਿੰਦੇ ਕੋਈ ਰੇਹੜੀ ਹੈ, ਕੋਈ ਹੋਰ ਹੈ, ਉਹਨੂੰ ਫੜੀ ਨੂੰ ਆਪਾਂ ਉੱਥੋਂ ਚੁਕਾ ਦਿੰਦੇ ਹਾਂ।
ਤੇ ਸਫਾਈ ਦੀ ਵੀ ਪ੍ਰੋਬਲਮ ਹੈਗੀ ਥੋੜੀ ਜਿਹੀ।
ਮੰਡੀ 'ਚ ਕਹਿੰਦੇ ਮੌਕੇ ਤੇ ਪੂਰੀ ਸਫਾਈ ਚੰਗੀ ਤਰ੍ਹਾਂ ਕੀਤੀ ਜਾਂਦੀ ਹੈ। ਤੁਸੀਂ ਹੁਣੇ ਵੀ ਦੇਖ ਸਕਦੇ ਹੋ, ਮੰਡੀ 'ਚ ਪੂਰੀ ਐ ਸਫਾਈ ਹੈ। ਕੱਲ੍ਹ ਹੀ ਮੰਡੀ ਦੀ ਸਫਾਈ ਪ੍ਰੋਪਰ ਹੋਈ ਹੈ ਤੇ ਕਹਿੰਦੇ ਚਾਰੋਂ ਪਾਸੇ ਬਾਕੀ ਜੋ ਥੋੜਾ ਬਹੁਤਾ ਮੰਡੀ ਦੇ ਵਿੱਚ ਰੋਜ਼ਾਨਾ ਜੋ ਹੁੰਦਾ, ਉਹ ਕੂੜਾ ਤਾਂ ਰਹਿਣਾ ਹੀ ਹੈ।
ਤੇ ਜਿਹੜਾ ਰੇਟ ਦਾ ਡਿਫਰੈਂਸ ਹੈ, ਤੁਸੀਂ ਆੜ੍ਹਤੀਆਂ ਨੂੰ ਕੀ ਹਦਾਇਤ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਹਦਾਇਤਾਂ ਕਰਨਾ ਚਾਹੁੰਦੇ ਕਿ ਜੋ ਕਹਿੰਦੇ ਰੇਟ ਹੈ, ਉਹੀ ਕਹਿੰਦੇ ਆਪਣੀ ਕਹਿੰਦੇ ਕੱਚੀ ਵੇਚ ਭਰਨ, ਤਾਂ ਕਿ ਕਹਿੰਦੇ ਉਹੀ ਕਹਿੰਦੇ ਉਸ ਅਕੋਰਡਿੰਗ ਹੀ ਆਪਣੀ ਮਾਰਕੀਟ ਫੀਸ ਭਰਨ।